ਵੇ ਮੈਨੂੰ ਪਾ ਦੇ ਨੋ, ਵੇ ਮੈਨੂੰ ਪਾ ਦੇ ਨੋ, ਵੇ ਤੂੰ ਨਹੀਂ ਪੈਣਾ। ਵੇ ਤੇਰੀਆਂ ਨਿੱਕੀਆਂ ਨਿੱਕੀਆਂ ਬੱਚੀਆਂ ਸੀ। ਹਾਏ ਹਾਏ ਵੇ ਆਵਦਾ ਕੱਫਣ ਮੈਨੂੰ ਦੇ ਦੇ ਨੋ। ਹਾਏ ਹਾਏ ਮੈਨੂੰ ਦੇ ਦੇ ਨੋ ਮੂਰਖਾ, ਮੂਰਖਾ ਮੈਨੂੰ ਦੇ ਨੋ। ਹਾਏ ਵੇ, ਹਾਏ ਮਨਜੀਤ, ਮੇਰੇ ਨਾਲ ਗੱਲ ਕਰ ਵੇ। ਮਨਜੀਤ, ਗੱਲਾਂ ਕਰ ਲੋ। ਹਾਏ ਮਨਜੀਤ, ਗੱਲਾਂ ਕਰੋ ਪੁੱਤ ਵੇ। ਪੁੱਤ ਉੱਠ ਕੇ ਬਹਿ ਜਾ। ਹਾਏ, ਪੁੱਤ ਉੱਠ ਕੇ ਬਹਿ ਜਾ ਮੇਰਿਆ ਸੋਹਣਿਆ ਪੁੱਤਾ। ਹਾਏ ਹਾਏ, ਪੁੱਤ ਉੱਠ ਵੇ, ਪੁੱਤ ਉੱਠ ਵੇ, ਮੈਂ ਤੈਨੂੰ ਆਵਾਜ਼ਾਂ ਮਾਰਦੀ ਹੂੰ। ਮੂਰਖਾ, ਹਾਏ, ਮੂਰਖਾ, ਤੂੰ ਮੈਨੂੰ ਕੱਲ੍ਹ ਦਾ ਹੀ ਫੋਨ ਕੀਤਾ ਸੀ, ਮੁੜ ਕੇ ਨਹੀਂ ਦੱਸਿਆ। ਹਾਏ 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 ਮੂਰਖਾ, ਹਾਏ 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 ਹਾਏ। ਉੱਠ ਕੇ ਬਹਿ ਕੇ ਗੱਲਾਂ ਕਰੀਏ। ਹਾਏ, ਉੱਠ ਕੇ, ਉੱਠ ਕੇ ਗੱਲਾਂ ਕਰ ਲਈਏ। ਹਾਏ ਹਾਏ, ਮਨਜੀਤ, ਮੈਂ ਕਿਹਦੇ ਨਾਲ ਸਲਾਈ ਕਰਿਆ ਕਰੂੰ? ਹਾਏ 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 ਹਾਏ, ਪੁੱਤ ਵੇ, ਹਾਏ ਹਾਏ, ਸੋਹਣਿਆ ਪੁੱਤਾ, ਹਾਏ ਹਾਏ, ਮੇਰਿਆ ਮਹਿੰਦਿਆ ਪੁੱਤਾ, ਇਸ ਰਸਤੇ ਨਹੀਂ ਜਾਣਾ, ਇਸ ਰਸਤੇ ਨਹੀਂ ਜਾਣਾ, ਆਪਾਂ ਬੜੇ ਚੜ੍ਹਾਏ ਸੀ। ਹਾਏ, ਤੇ ਉਹ ਨਾ ਮੁੜੇ, ਤੂੰ ਵੀ ਨਹੀਂ ਮੁੜਨਾ ਇੱਧਰੋਂ। ਹਾਏ, ਉਹ ਤਾਂ ਲੋਕ ਬੁਰਾਈ ਕਰ ਗਿਆ ਮੈਨੂੰ। ਹਾਏ, ਉਹ ਲੋਕ ਬੁਰਾਈ ਕਰ ਗਿਆ ਏ। ਹਾਏ, ਉਹ ਲੋਕ ਆਖਣਗੇ ਮਨਜੀਤ ਦੀ ਮਾਂ ਕਮਲੀ ਹੋਈ ਫਿਰਦੀ ਏ। ਹਾਏ, ਉਹ ਲੋਕਾਂ ਨੇ ਮੈਨੂੰ ਦੀਵਾ ਮਾਰ ਗਏ। ਹਾਏ ਹਾਏ, ਉਹ ਮੈਂ ਕਿਹਨੂੰ ਆਖੂੰ ਪੁੱਤ?
ਨਹੀਂ, ਹੁਣ ਨਹੀਂ ਵੇਖਣਾ। ਉੱਠਣਾ ਹੁੰਦਾ ਤਾਂ ਮੈਂ ਸਵੇਰ ਦਾ ਤੇ ਉੱਠਾਉਂਦਾ ਨਾ।
ਹਾਏ, ਮਨਜੀਤ, ਤੂੰ ਇੱਕ ਆਵਾਜ਼ ਦੇ ਦੇ, ਇੱਕ ਆਵਾਜ਼ ਦੇ ਦੇ ਮੈਨੂੰ, ਇੱਕ ਨਾ ਦੇ ਦੇ। ਹਾਏ ਹਾਏ,
ਸਲਾਮੀ ਛੱਤ।
ਮਨਦੀਪ, ਉਹ ਤੂੰ ਪਿੱਛੇ ਲੱਗ, ਪਿੱਛੇ ਲੱਗ।
ਦੋ, ਛੱਤ।
ਤੇਰੀਆਂ ਉਮਰਾਂ ਕਿਹੜੀਆਂ ਸੀ? ਹਾਏ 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 ਹਾਏ।
ਗਾਰਡ ਸਾਵਧਾਨ! ਗਾਰਡ ਸਲਾਮੀ ਛੱਤ! ਗਾਰਡ ਬਾਜੂ ਛੱਤ! ਗਾਰਡ ਪਰ ਪੋਜੀਸ਼ਨ ਪਰ ਐਮ ਫਾਇਰ! ਡਾਊਨ! ਗਾਰਡ ਬਾਜੂ ਛੱਤ!
ਪਾਣੀ ਪਿਆ ਦਿਓ, ਪਾਣੀ ਪਿਆਓ। ਬੇਬਾ ਕਿੱਥੇ ਬੇਬੇ ਨੂੰ ਆਵਾਜ਼ ਮਾਰਨੀ? ਤੁਸੀਂ ਹੋ ਜਾ ਨਾਲ। ਆਵੇ ਆ ਵੀਰ ਨੂੰ ਫੜਾਓ ਇੱਕ, ਇੱਕ ਆ ਵੀਰ ਨੂੰ ਫੜਾ ਦਿਓ। ਮਨਦੀਪ ਆ।
ਮਲ ਸਿੰਘ, ਚੌਂਕੀ ਇੰਚਾਰਜ ਸਭਰਾਂ।
ਕੀ ਮਸਲਾ ਸਰ ਜਿਹੜਾ ਐਕਸੀਡੈਂਟ ਹੋਇਆ?
ਮਸਲਾ ਇਹ ਹੈ ਕਿ ਮਿਤੀ 1/2 ਦੀ ਦਰਮਿਆਨੀ ਰਾਤ ਨੂੰ ਮਨਜੀਤ ਸਿੰਘ ਪੁੱਤਰ ਸਰਦਾਰ ਦਰਬਾਰਾ ਸਿੰਘ ਵਾਸੀ ਸਭਰਾਂ, ਜੋ ਕਿ ਪੀਏਪੀ ਦੇ 9 ਬਟਾਲੀਅਨ ਦਾ 446 ਉਹਦਾ ਨੰਬਰ ਆ, ਜੋ ਕਿ ਇਸ ਵਕਤ ਕਾਊਂਟਰ ਇੰਟੈਲੀਜੈਂਸ ਵਿੱਚ ਨੌਕਰੀ ਕਰ ਰਿਹਾ ਤੇ ਇਹ ਕੱਲ ਰਾਤ ਦੀ ਛੁੱਟੀ ਲੈ ਕੇ ਆਪਣਾ ਘਰ ਨੂੰ ਆ ਰਿਹਾ ਸੀ ਤੇ ਜਦੋਂ ਇਹ ਰਸਤੇ ਵਿੱਚ ਜੋਤੀ ਸ਼ਾਹ ਤੋਂ ਅੱਗੇ ਲੰਘ ਕੇ ਨੇੜੇ ਹਰਗੁਣ ਸਕੂਲ ਦੇ ਪੁੱਜਾ ਤੇ ਰਸਤੇ ਵਿੱਚ ਟੋਆ ਹੋਣ ਕਰਕੇ, ਸੜਕ ਦੇ ਵਿਚਕਾਰ ਟੋਆ ਹੋਣ ਕਰਕੇ ਇਹਦਾ ਮੋਟਰਸਾਈਕਲ ਜਿਹਾ ਬੇਕਾਬੂ ਹੋ ਗਿਆ। ਬੇਕਾਬੂ ਹੋਣ ਤੇ ਇਹਦਾ ਸੰਤੁਲਨ ਵਿਗੜ ਗਿਆ, ਜਿਸ ਨਾਲ ਇਹ ਕੋਲੋਂ ਮੋਟਰਸਾਈਕਲ ਸੰਭਾਲਿਆ ਨਹੀਂ ਗਿਆ ਤੇ ਮੋਟਰਸਾਈਕਲ ਜਾ ਕੇ ਜਿਹੜਾ ਉਹ ਰੁੱਖ 'ਚ ਵੱਜ ਗਿਆ। ਰੁੱਖ 'ਚ ਵੱਜਣ ਕਰਕੇ ਇਹਦਾ ਜਿਹੜਾ ਮੱਥਾ ਤੇ ਮੂੰਹ ਆ ਇਹਦਾ ਜਿਹੜਾ ਜ਼ੋਰ ਨਾਲ ਰੁੱਖ ਨਾਲ ਵੱਜਣ ਕਰਕੇ ਇਹਦੀ ਜਿਹੜੀ ਆ ਮੌਤ ਹੋ ਗਈ। ਤੇ ਰਾਤ ਜਿਹੜੇ ਇਹਦੇ ਘਰ ਪਰਿਵਾਰ ਦੇ ਲੱਭਦੇ, ਪਰ ਰਾਤੀ ਪਤਾ ਲੱਗਾ, ਅੱਜ ਤੜਕੇ ਸਾਰ ਕੇ ਦੱਸਿਆ ਕਿ ਇਹਦੀ ਜਿਹੜੀ ਮੌਤ ਆ ਤੇ ਉੱਥੇ ਹੋਈ ਤੇ ਉੱਥੇ ਡੈੱਡ ਬਾਡੀ ਜਿਹੜੀ ਆ ਫਿਰ ਕਬਜ਼ੇ 'ਚ ਲਈ ਆ। ਕਬਜ਼ੇ 'ਚ ਲੈ ਕੇ ਹੁਣ ਡੈੱਡ ਬਾਡੀ ਦਾ ਜਿਹੜਾ ਵਾ ਪੋਸਟਮਾਰਟਮ ਕਰਵਾ ਕੇ ਵਾਰਸਾਂ ਦੇ ਹਵਾਲੇ ਕੀਤੀ ਆ ਤੇ 174, 194 ਸੀਆਰਪੀਸੀ ਦੀ ਕਾਰਵਾਈ ਜਿਹੜੀ ਆ ਅਮਲ ਵਿੱਚ ਲਿਆਂਦੀ ਗਈ ਆ। ਤੇ ਫਿਰ ਵੀ ਇਹ ਕਰਮਚਾਰੀ ਆ, ਇਹਦੀ ਜਿਹੜੀ ਜਾਂਚ ਆ ਬਰੀਕੀ ਨਾਲ ਚੱਲ ਰਹੀ ਆ ਤੇ ਮੌਤ ਦੇ ਤੱਥਾਂ ਤੋਂ ਜਾਣੂ ਹੋਣ ਲਈ ਹਰ ਸੰਭਵ ਤਰੀਕੇ ਕੀਤੇ ਜਾ ਰਹੇ।
ਸਰ, ਕਿਹੜੀ ਜਗ੍ਹਾ ਤੇ ਡਿਊਟੀ, ਕਿਹੜੀ ਜਗ੍ਹਾ ਤੇ?
ਇਹ ਕਾਊਂਟਰ ਇੰਟੈਲੀਜੈਂਸ ਦੇ ਵਿੱਚ ਲੱਗਾ ਇਹ ਮੁੰਡਾ।
ਮਾਲ ਮੰਡੀ ਵਿਖੇ।
ਅੰਮ੍ਰਿਤਸਰ?
ਹਾਂਜੀ।
ਤੇ ਅਗਲੀ ਸਰ ਕਾਰਵਾਈ ਕੀ ਹੈ ਮੁੱਢਲੇ ਦੀ ਜਾ ਰਹੀ ਹੈ?
ਅਗਲੀ ਕਾਰਵਾਈ ਜੇ ਇਹਦੀ ਜਿਹੜੀ ਮੌਤ ਦੇ ਕਾਰਨ ਹੈ, ਬੜੇ ਬਰੀਕੀ ਨਾਲ ਜਾਂਚ ਕੀਤੇ ਜਾ ਰਹੇ ਆ ਤੇ ਇਸ ਦੇ ਕਾਰਨਾਂ ਤੇ ਜਲਦੀ ਤੋਂ ਜਲਦੀ ਜਾਣੂ ਹੋ ਰਿਹਾ ਤੇ ਇਹਦਾ ਪੋਸਟਮਾਰਟਮ ਕਰਵਾਇਆ। ਪੋਸਟਮਾਰਟਮ ਦੀ ਰਿਪੋਰਟ ਤੋਂ ਪਤਾ ਲੱਗ ਜੂਗਾ ਕਿ ਇਹਨੂੰ ਕੋਈ ਹੋਰ ਕਿਤੇ ਇਹਨੇ ਸੱਟ ਵਗੈਰਾ ਤਾਂ ਨਹੀਂ ਮਾਰੀ। ਪਰ ਫਿਲਹਾਲ ਜਿਹੜੀ ਆ ਉਹ ਜਿਹੜੀ ਆ ਇਹ ਰੁੱਖ 'ਚ ਵੱਜਣ ਕਾਰਨ ਕਰਕੇ ਹੀ ਮੌਤ ਹੋਈ ਆ ਤੇ ਫਿਰ ਵੀ ਇਹਦੀ ਜਿਹੜੀ ਮੌਤ ਦੇ ਕਾਰਨਾਂ ਤੋਂ ਜਾਣੂ ਹੋਇਆ ਜਾ ਰਿਹਾ।